ਇੱਕ ਹੋਰ ਸੇਵਾ ਪਾਣੀ ਸੀ ਆਰ ਪੀ ਵਾਲਿਆਂ ਦਾ ਕੀਤਾ ਸੀਗਾ, ਸੁਣਾਵਾਂ?
ਮਾਹੌਲ ਖਰਾਬ ਸੀ, ਮਾਹੌਲ ਖਰਾਬ ਸੀ ਜਦੋਂ ਜੀ?
ਹੈਂ ਜੀ? ਹਾਂ, ਜਦੋਂ ਮਾਹੌਲ ਖਰਾਬ ਸੀ।
ਅੱਛਾ ਜੀ।
ਇਹ ਹਰ ਸਾਲ ਆਪਦੇ ਬੇਟੇ ਜਗਮੋਹਨ ਦਾ ਅਤੇ ਬੇਟੀ ਦੀਪਾਂ ਦਾ ਜਿਹੜਾ ਜਨਮ ਦਿਨ ਇਕੱਠਾ ਮਨਾਉਂਦੇ ਸੀ। ਉਹ ਜਨਮ ਦਿਨ ਜਿਹੜਾ ਸਮਾਗਮ ਸੀ ਇੱਕ ਤਰ੍ਹਾਂ ਨਾਲ ਮੇਲਾ ਜਿਹਾ ਹੀ ਬਣ ਜਾਂਦਾ ਸੀ, ਘਰੇਲੂ ਜਿਹਾ ਮੇਲਾ।
ਜੀ ਜੀ।
ਉਹਦੇ ਵਿੱਚ ਦੇਖੋ ਤਰ੍ਹਾਂ ਤਰ੍ਹਾਂ ਦੇ ਕੈਸੇ ਆਉਂਦੇ ਸੀ। ਗੁਰਚਰਨ ਗਾਲਬ ਐਮ ਪੀ, ਜਸਵੰਤ ਸਿੰਘ ਕੰਵਲ ਨਾਵਲਕਾਰ, ਸੰਤ ਸਿੰਘ ਸੇਖੋਂ ਮਹਾਨ ਸਾਹਿਤਕਾਰ, ਇੱਕ ਮਹਿੰਦਰ ਕਲਿਆਣ ਐਮ ਪੀ ਸੀ ਮੁੱਲਾਂਪੁਰ ਦਾ ਅੱਖਾਂ ਤੋਂ, ਉਹ ਆਉਂਦਾ।
ਜੀ। ਵਾਹ ਜੀ ਵਾਹ। ਜੀ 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 ਬਿਲਕੁਲ ਹਾਂ
ਵਿੱਚ ਮੁਹੰਮਦ ਸਦੀਕ ਵੀ ਹੈ, ਜਸਵੰਤ ਸਦੀਲਾ ਵੀ ਹੈ, ਮੈਂ ਵੀ ਹਾਂ।
ਜੀ।
ਹੈ ਜੀ। ਲੇਖਕ ਲੋਕ, ਕਲਾਕਾਰ ਲੋਕ, ਰਾਜਨੀਤਿਕ ਲੋਕ ਇਸ ਤਰ੍ਹਾਂ ਦੇ ਬਹੁਤ ਆ ਜਾਂਦੇ ਸੀਗੇ।
ਪੋਲੀਟੀਸ਼ਨ ਜੀ ਜੀ।
ਉਹ ਕਰ ਲਿਆ ਦੇਣੇ ਉਹ ਤੂਤਾਂ ਬਕੈਣਾ ਜੀਆਂ ਦੇ ਥੱਲੇ, ਇਹਨਾਂ ਦੇ ਦਰਖਤ ਬਹੁਤ ਹੁੰਦੇ ਸੀ ਘਰੇ। ਉਦੋਂ ਕੱਚੇ ਕੋਠੇ ਹੀ ਹੁੰਦੇ ਸੀ ਭਾਜੀ, ਇੱਕ ਇਹਨਾਂ ਦਾ ਵੀ ਕੱਚਾ ਸੀ, ਸਾਰੇ ਪਿੰਡ ਦੇ ਹੀ ਕੱਚੇ ਸੀ।
ਅੱਛਾ ਜੀ। ਜੀ।
ਉਦੋਂ ਬਹੁਤਾ ਪੰਜਾਬ ਦੇ ਵਿੱਚ ਕੱਚੇ ਘਰ ਹੀ ਹੁੰਦੇ ਸੀ।
ਤੇ ਗੱਲ ਵੀ ਤੁਸੀਂ ਉੱਨੀ ਸੌ ਸੱਠ ਦੇ ਆਸ-ਪਾਸ ਦੀ ਕਰਦੇ ਹੋ?
ਸ਼ਾਇਦ ਉਦੋਂ ਗਾਂਹ ਵੀ ਅਜੇ ਪੱਕੇ ਘਰ ਬਾਅਦ ਚ ਕਾਫੀ ਬਾਅਦ ਚ ਪੈਣ ਲੱਗੇ ਸ਼ਾਇਦ।
ਅੱਛਾ ਜੀ।
ਨਹੀਂ, ਇਹ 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 ਸੱਤਰ,
ਨਹੀਂ, ਜਦੋਂ ਸੀ ਆਰ ਸੀ ਆਰ ਪੀ ਤੇ ਫਿਰ ਯਾਰ ਮਤਲਬ ਅੱਸੀ ਬਿਆਸੀ ਵਾਲੀਆਂ ਗੱਲਾਂ ਹੋ ਗਈਆਂ ਨਾ।
ਹਾਂ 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 ਉਦੋਂ ਤੱਕ।
ਜੀ ਜੀ ਜੀ। ਜੀ ਜੀ।
ਜਾਂ ਕਿਸੇ ਦਾ ਹੁੰਦਾ ਸੀ ਵੀ ਚੱਲ ਇੱਕ ਬੈਠਕ ਪੱਕੀ ਬਣਾ ਲਈ, ਬਾਕੀ ਕਮਰੇ ਕੱਚੇ ਆ।
ਅੱਛਾ ਜੀ।
ਹੂੰ। ਤੇ ਉਹ ਮੈਂ ਸੀ ਆਰ ਪੀ ਵਾਲੀ ਸੁਣਾਉਣਾ, ਵਿੱਚੇ ਹੋਰ ਗੱਲ ਚੋਂ ਗੱਲ ਨਿਕਲ ਆਉਂਦੀ ਆ।
ਜੀ ਜੀ।
ਜਿਵੇਂ ਮੇਰੇ ਇਹੀ ਗੀਤਾਂ ਦਾ ਮੇਰਾ ਦਾ ਹਾਲ ਆ, ਪੰਜ ਪੰਜ ਗੀਤ ਇੱਕ ਗੀਤ ਅੱਜ ਲਿਖ ਰਿਹਾ, ਉਹਨਾਂ ਵਿੱਚੋਂ ਦੂਜਾ ਨਿਕਲ ਆਉਂਦਾ। ਇਹਨਾਂ ਨੇ ਘਰੇ ਇੱਕ ਵੱਡਾ ਕਮਰਾ ਬਣਾਇਆ Didar ਨੇ,
ਅੱਛਾ।
ਕੱਚਾ ਹੀ ਸੀ। ਤੇ ਉਹ ਜਗਮੋਹਨ ਨੇ ਦੱਸਿਆ, ਕਹਿੰਦਾ ਅਜੇ ਰੱਖਿਆ ਹੋਇਆ ਸੀ ਯਾਦ ਕਰ ਵਜੋਂ। ਇੰਨਾ ਲੰਮਾ, ਉਹਦੇ ਵਿੱਚ ਬਾਰਾਂ ਪੱਖੇ, ਛੱਤ ਵਾਲੇ ਪੱਖੇ, ਏਸੀ ਉਸੀ ਤਾਂ ਉਦੋਂ ਹੈ ਨਹੀਂ ਸੀ ਇੱਦਾਂ ਦਾ, ਬਾਰਾਂ ਪੱਖੇ ਲਵਾਏ।
ਹਾਂ ਬਿਲਕੁਲ ਹਾਂ।
ਤੇ ਜਦੋਂ ਮੈਂ ਪਹਿਲੀ ਵਾਰ ਦੇਖਿਆ, ਕਹਿੰਦੇ ਲੈ ਇਹਦੇ 'ਚ ਭਾਵੇਂ ਹੁਣ ਕਵੀ ਦਰਬਾਰ ਕਰਾਈ ਚੱਲੋ ਤੇ ਭਾਵੇਂ ਕਾਨਫਰੰਸਾਂ ਕਰਾ ਲਿਆ ਕਰੋ।
ਐਡਾ ਵੱਡਾ ਬਰਾਂਡਾ ਸੀ, ਹੈਂ?
ਐਡਾ ਵੱਡਾ ਕਮਰਾ ਸੀ, ਲੰਮਾ, ਐਂ ਲੱਗਦਾ ਜਿਵੇਂ ਆਪਣਾ ਰੇਲ ਗੱਡੀ ਦਾ ਡੱਬਾ,
ਕਮਰਾ ਸੀ। ਹਾਂ, ਐਡੇ ਬਾਰਾਂ ਪੱਖੇ ਲਾਉਣੇ, ਘੱਟੋ ਘੱਟ ਪੰਜ ਪੰਜ ਫੁੱਟ ਦਾ ਫਰਕ ਹੋਊਗਾ ਪੱਖਿਆਂ ਦੇ ਵਿੱਚ।
ਲੰਮੇ ਲੋਟ। ਉਹ ਦਿਨ ਤਾਂ ਮਨਾ ਲਿਆ ਜੀ ਜਸ਼ਨ ਬੇਟੇ ਬੇਟੀ ਦਾ।
ਅੱਛਾ
ਤੇ ਸੀ ਆਰ ਪੀ ਵਾਲੇ ਪੁਲਿਸ ਗਸ਼ਤਾਂ ਕਰਦੀ ਹੁੰਦੀ ਸੀ ਉਦੋਂ। ਇਹ ਹੁੰਦਾ ਸੀ ਵੀ ਇਕੱਠ ਵੱਠ ਨਹੀਂ ਹੋਣ ਦੇਣਾ, ਵਿਆਹਾਂ ਸ਼ਾਦੀਆਂ 'ਤੇ ਵੀ ਬਾਰਾਂ ਕੁ ਜਣੇ ਹੀ ਜਾਣਗੇ ਜਾਂ ਹੋਰ ਨਹੀਂ ਕੁਛ ਇੱਦਾਂ ਕਰਦਾ।
ਜੀ।
ਉਹ ਸੀ ਆਰ ਪੀ ਦੀ ਬੱਸ ਆ ਗਈ, ਕਿਉਂਕਿ ਉਹ ਜਰਾ ਕੁ ਮਾੜਾ ਮੋਟਾ ਘੱਟ ਆਵਾਜ਼ੀ 'ਚ ਤਾਂ ਸਪੀਕਰ ਲੱਗ ਹੀ ਜਾਂਦਾ ਸੀਗਾ। ਅਤੇ ਉਦੋਂ ਜਦ ਤੱਕ ਦੇਣ ਵਾਲੇ ਤੱਕ ਚਲੇ ਗਏ ਘਰੋਂ ਘਰੀ ਮਹਿਮਾਨ, ਥੋੜ੍ਹੇ ਜਿਹੇ ਰਹਿ ਗਏ ਸਾਡੇ ਵਰਗੇ ਜਿਨ੍ਹਾਂ ਨੇ ਅਜੇ ਰਾਤ ਰੁਕਣਾ ਸੀ, ਜਿਨ੍ਹਾਂ ਨੇ ਬੱਸ 'ਤੇ ਚੜ੍ਹ ਕੇ ਗਏ ਸੀ ਅਤੇ ਬੱਸ 'ਤੇ ਹੀ ਆਉਣਾ ਸੀਗਾ, ਹੈ ਨਹੀਂ ਸੀ ਕਾਰਾਂ ਕੂਰਾਂ ਵਾਲੇ।
ਜੀ ਜੀ।
ਅਤੇ ਉੱਥੇ ਕੀ ਹੋਇਆ ਵੀ ਉੱਥੇ ਉਹ ਬੱਕਰੇ ਦਾ ਮੀਟ ਖੁੱਲ੍ਹਾ ਬਣਿਆ ਹੋਇਆ ਸੀ, ਦਾਰੂ ਚੱਲ ਰਹੀ ਸੀ ਦੇਸੀ। ਉਹਨਾਂ ਨੇ ਸੀ ਆਰ ਪੀ ਵਾਲੇ ਨੇ ਆ ਕੇ ਇਤਰਾਜ਼ ਕੀਤਾ ਬਈ ਵੀ ਤੁਸੀਂ ਇਹ ਇਕੱਠ ਵੱਠ ਬਿਨਾਂ ਇਜਾਜ਼ਤ ਤੋਂ ਕਿਵੇਂ ਕੀਤਾ। ਅਤੇ ਉਹ ਕਹਿੰਦਾ ਮੈਂ ਹੀ ਸਰਪੰਚ ਹਾਂ ਪਿੰਡ ਦਾ, ਇਜਾਜ਼ਤ ਕਿਹਤੋਂ ਲੈਣੀ ਸੀ।
ਜੀ।
ਹੈਂ।
ਤੇ ਵੀ ਇਸ ਤਰ੍ਹਾਂ ਅਸੀਂ ਆਪਦਾ ਘਰੇਲੂ ਜਿਹਾ ਕੀਤਾ, ਕੋਈ ਹੋਰ ਵੱਡੇ ਪੱਧਰ ਦੀ ਘੱਟ, ਆਵਾਜ਼ ਵੀ ਦੇਖੋ ਘੱਟ ਹੀ ਰੱਖੀ ਹੋਈ ਹੈ। ਚਲੋ ਉਹਨਾਂ ਨੇ ਇੰਨਾ ਕੁ ਇਤਰਾਜ਼ ਜਿਹਾ ਕਰਕੇ ਤੇ ਕਾਰਵਾਈ ਜੀ। ਤੇ ਤੇ ਉਹ didar ਦਾ ਜਿਵੇਂ ਸੁਭਾਅ ਸੀ ਪ੍ਰਾਹੁਣਚਾਰੀ ਦਾ, ਪ੍ਰਾਹੁਣਚਾਰੀ ਬਹੁਤ ਸੀ ਇਹਨਾਂ ਦੇ ਪਰਿਵਾਰ 'ਚ। ਉਹ ਕਹਿੰਦੇ ਵੀ ਆਏ ਹੋ ਹੁਣ ਦਿਨ ਛਿਪਿਆ ਹੋਇਆ, ਹੁਣ ਚਾਹ ਚੂਹ ਤਾਂ ਪਿਆਉਂਦੇ ਚੰਗੇ ਨਹੀਂ ਲੱਗਦੇ, ਤੇ ਬਈ ਮੀਟ ਬਣਿਆ ਹੋਇਆ ਤੇ ਦਾਰੂ ਛਕੋ।
ਹੂੰ
ਤੇ ਉਹ ਮਲਮੀ ਜੀ ਜੀ ਵੀ ਨਾ ਪੈਰ ਜੇ ਮਲਦੇ ਮਲਦੇ ਤੇ ਕਹਿੰਦੇ ਵੀ ਸਾਨੂੰ ਨਾ ਬੱਸ 'ਚ ਹੀ ਦੇ ਦਿਓ, ਵਰਦੀਆਂ ਪਾਈਆਂ ਹੋਈਆਂ ਸੀ ਨਾ, ਉਹਨਾਂ ਨੂੰ ਬੱਸ ਦੇ ਵਿੱਚ ਦੇ ਦਿੱਤਾ ਗਿਆ।
ਹੂੰ ਜੀ
ਉਹ ਛੋਟੀ ਛੋਟੀਆਂ ਬਾਟੀਆਂ ਬਾਟਿਆਂ ਜਿਹਾਂ ਦੇ ਵਿੱਚ ਮੀਟ ਪਾ ਕੇ ਦੇ ਦਿੱਤਾ ਗਿਆ, ਕੇਨੀ 'ਚ ਦਾਰੂ ਦੇ ਦਿੱਤੀ ਗਈ। ਉਹ ਪੰਜ ਕਿਲੋ ਵਾਲੀ ਹੁੰਦੀ ਹੈ, ਇੱਕ ਦਸ ਕਿਲੋ ਵਾਲੀ ਕੇਨੀ ਹੁੰਦੀ।
ਜੀ ਬਿਲਕੁਲ।
ਤੇ ਇਹਨਾਂ ਨੇ ਹੁਣ ਪਤਾ ਨਹੀਂ ਕਿਹੜੀ ਕਿਹੜੀ ਸਟੇਟ ਦੇ ਸੀ ਸੀ ਆਰ ਪੀ ਵਾਲੇ, ਹਿੰਦੀ ਜੀ ਬੋਲਦੇ ਸੀ, ਤੇ ਉਹਨਾਂ ਨੇ ਚੱਕ ਤੇ ਫੱਟੇ ਜੀ, ਤੇ ਉਹ ਚੜ੍ਹੀ ਗਈ ਤੇ ਮੀਟ ਖਾਈ ਗਏ।
ਪੰਜ ਲੀਟਰ ਦੇ।
ਤੇ ਉਦੋਂ ਬਾਅਦ ਜਿਹੜੀ ਇੰਟਰਸਟਿੰਗ ਗੱਲ ਇਹ ਸੀ ਵੀ ਉਹ ਡਰਾਈਵਰ ਵੀ ਸ਼ਰਾਬੀ ਹੋ ਗਏ, ਰਾਤ ਨੂੰ ਵਾਪਸ ਜਾਣ ਜੋਗੇ ਨਾ ਰਹੇ।
ਅੱਛਾ ਪੀਲੀ ਪਹਿਲੇ ਤੋੜਦੀ।
ਆਸੇ-ਪਾਸੇ ਟਿੱਬੇ ਸੀ, ਉਹ ਟਿੱਬਿਆਂ ਤੇ ਹੀ ਆਪਦਾ ਜੰਗਲ ਪਾਣੀ ਪੂਣੀ ਜਾਈ ਜਾਓ, ਜਿੱਧਰ ਨੂੰ ਮਰਜ਼ੀ ਮੂੰਹ ਹੁੰਦਾ ਕਰੀ ਜਾਓ, ਟਾਇਲਟਾਂ ਹੀ ਟਾਇਲਟਾਂ, ਵਾਸ਼ਰੂਮ ਹੀ ਵਾਸ਼ਰੂਮ।
ਅੱਛਾ ਜੀ, ਹਾਂਜੀ ਬਸ।
ਤੇ ਉਹ ਰਾਤ ਨੂੰ ਫਿਰ ਬੱਸ ਵਿੱਚ ਹੀ ਸੁੱਤੇ, ਤੇ ਸਵੇਰੇ ਪਤਾ ਨਹੀਂ ਸ਼ਰਮ ਮੰਨ ਗਏ ਜਾਂ ਕੀ ਹੋਇਆ, ਤੇ ਸਵੇਰੇ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਗੱਡੀ ਸਟਾਰਟ ਕਰਕੇ ਚਲੇ ਗਏ। ਉਸ ਤੋਂ ਬਾਅਦ ਮੁੱਲਾਪੁਰ ਦਾ ਆਖਾ ਸਾਨੂੰ ਦੱਸਿਆ, ਇੱਕ ਅਵਤਾਰ ਮੁੱਲਾਪੁਰ ਹੀ ਹੁੰਦਾ ਸੀ, ਤੇ ਉਹ didar ਨੂੰ ਕਹਿੰਦਾ ਵੀ ਉਹ ਮਿਲੇ ਸੀਗੇ ਮੈਨੂੰ ਸੀ ਆਰ ਪੀ ਵਾਲੇ, ਤੇ ਬੜੀਆਂ ਸਿਫਤਾਂ ਕਰਦੇ ਸੀ।
ਅੱਛਾ ਜੀ, ਹੂੰ
didar ਕਹਿੰਦੇ ਵੀ ਬੜੀ ਸੇਵਾ ਕੀਤੀ, ਨਾਲ ਉਹ ਕਹਿੰਦੇ ਸੀ ਵੀ ਪੰਜਾਬੀਆਂ ਮੇਂ ਮਹਿਮਾਨ ਨਵਾਜ਼ੀ ਬਹੁਤ ਹੈ।
ਨਹੀਂ, ਉਹ ਕਿੱਥੇ ਫੌਜੀਆਂ ਨੇ ਪਹਿਲੀ ਵਾਰ ਪਹਿਲੇ ਤੋੜ ਦੀ ਪੀਤੀ ਹੋਵੇ, ਬੱਕਰਾ ਖਾਧਾ ਵੀ ਕਿੱਥੇ ਪੈਰ ਭੁੰਜੇ ਲੱਗਦੇ ਹੈਗੇ ਜੀ।
ਹਾਂ ਹਾਂ ਗੱਭਰੂ ਪੰਜਾਬ ਦਾ ਫਿਲਮ ਦੇ ਵਿੱਚ ਅਸੀਂ ਇਹਨਾਂ ਤੋਂ ਗਵਾਇਆ ਦੁਗਾਣਾ,
ਅੱਛਾ ਜੀ,
ਇਹ ਤੋਂ ਤੇ ਅਮਰ ਨੂਰੀ ਤੋਂ। ਉਹ ਪਹਿਲਾਂ ਉਹਦੇ ਵਾਸਤੇ ਸੀ ਹੋਰ ਗੀਤ ਲਿਖਿਆ ਸੀ ਬਈ ਮਤਲਬ, ਫਿਰ ਉਹ ਨਾ ਫਿੱਟ ਬੈਠਾ, ਕਹਿਣ ਲੱਗੇ ਵੀ ਚਲੋ ਇਹੀ ਪਾ ਲਈਏ ਆਪਾਂ, ਆਹ ਬੋਲੀਆਂ ਪਵਾਈਆਂ ਸੀ ਉਹਦੇ 'ਚ। ਉਹਦੀ ਜਿਹੜੀ ਪਿਕਅਪ ਇੰਨੀ ਸੀ ਨਾ ਲਿਖਣ ਦੀ, ਉਹ ਦਫ਼ਤਰ 'ਚ ਬੈਠਿਆਂ ਹੀ ਤੇ ਉਹ ਐਂ ਜਿਹਾ ਹੁੰਦਾ ਸੀ ਕਾਗਜ਼ ਰੱਖੇ ਪੈਨ ਤੇ ਐਂ ਬਸ ਇੱਥੇ ਕੁ ਮਾੜਾ ਜਿਹਾ ਨਾ ਐਂ ਐਂ ਮੱਥਾ ਜਿਹਾ ਖੁਰਕਦਾ ਸੀ ਤੇ ਐ ਲਿਖ ਲੈਂਦਾ ਸੀ।
ਅੱਛਾ ਜੀ,
ਹੁਣ ਉਹਨੂੰ ਕਿਹਾ ਗਿਆ ਵੀ ਇਹ ਕਸ਼ਮੀਰ 'ਚ ਸ਼ੂਟਿੰਗ ਕਰਾਂਗੇ, ਪਹਿਲਾਂ ਮਿਥਿਆ ਗਿਆ, ਬਾਅਦ 'ਚ ਤਾਂ ਨਾ ਹੋ ਸਕਿਆ ਵੀ ਕਸ਼ਮੀਰ 'ਚ ਸ਼ੂਟਿੰਗ ਕਰਨੀ ਆ। ਜਗਜੀਤ ਕਹਿੰਦਾ ਫਿਲਮ ਡਾਇਰੈਕਟਰ ਵੀ ਉੱਦਾਂ ਦਾ ਮਾਹੌਲ ਜਿਹਾ ਸਿਰਜਦੇ, ਮੁੰਡਾ ਕੁੜੀ ਜਿਵੇਂ ਪਾਰਕਾਂ ਜਿਹੀਆਂ 'ਚ ਫਿਰਦੇ ਹੁੰਦੇ ਆ। ਤੇ ਕਹਿੰਦਾ ਠੀਕ ਆ, ਅੱਛਾ ਕਸ਼ਮੀਰ 'ਚ ਕਰਨੀ ਆ। ਤੇ ਮੈਨੂੰ ਕਹਿੰਦਾ ਉਹ ਉਹ ਜਿਹੜੇ ਲੰਮੇ ਲੰਮੇ ਜਿਹੇ ਦਰਖਤ ਹੁੰਦੇ ਆ ਪਹਾੜਾਂ 'ਤੇ ਸ਼ਿਮਲੇ ਜਾਂ ਇਹ ਕਸ਼ਮੀਰ 'ਚ, ਉਹਨੂੰ ਕੀ ਕਹਿੰਦੇ ਆ? ਮੈਂ ਕਿਹਾ ਵੀ ਪੱਕਾ ਮੈਨੂੰ ਨਹੀਂ ਪਤਾ, ਦਿਆੜ ਬਿਆੜ ਪਤਾ ਨਹੀਂ ਕੀ ਚੀਲ ਕਹਿੰਦੇ ਆ ਕਿ ਨਹੀਂ।
ਹੂੰ
ਤੇ ਕਹਿੰਦਾ ਚਲ ਆਪਾਂ ਮਿੱਥ ਲੈਂਦੇ ਹਾਂ ਵੀ ਚੀਲ ਆ ਉਹ।
ਹੁਣ ਦੇਖੋ ਉਹਦੀ ਫਿਟਿੰਗ ਕੈਸੀ ਸੀਗੀ, ਉਹਦੀ ਪਿਕਅਪ ਕੈਸੀ ਸੀ। ਉਹ ਕਹਿੰਦਾ ਵੀ ਜਿਵੇਂ ਪੀਂਘ ਨੂੰ ਹੁਲਾਰਿਆਂ ਦੀ ਲੋੜ ਬੱਲੀਏ, ਮੈਨੂੰ ਤੇਰਿਆਂ ਹੁੰਗਾਰਿਆਂ ਦੀ ਲੋੜ ਬੱਲੀਏ। ਇਸ ਤਰ੍ਹਾਂ ਗਾਣਾ ਜਾ ਰਿਹਾ। ਕਹਿੰਦਾ ਨੌ ਕੀ ਰੱਖਾਂ ਤੇਰੇ ਸੰਦਲੀ ਸਰੀਰ ਦਾ, ਸੀਨਾ ਸੱਚੀ ਮੁੱਚੀ ਹਿੱਸਾ ਕਸ਼ਮੀਰ ਦਾ।
ਓਏ ਹੋਏ ਹੋਏ,
ਮੇਰੇ ਵਾਂਗੂ ਨੇ ਜਵਾਨ ਰੁੱਖ ਚੀਲਦੇ, ਜਾਂਦੇ ਅਲੜਾਂ ਕੁਆਰੀਆਂ ਨੂੰ ਕੀਲਦੇ। ਨੌ ਕੀ ਰੱਖਾਂ ਤੇਰੇ ਸੰਦਲੀ ਸਰੀਰ ਦਾ, ਸੀਨਾ ਸੱਚੀ ਮੁੱਚੀ ਹਿੱਸਾ ਕਸ਼ਮੀਰ ਦਾ। ਜਿੱਥੇ ਹੁੰਦੇ ਨੇ ਦਿਲਾਂ ਦੇ ਗੱਠ ਜੋੜ ਬੱਲੀਏ, ਹੁੰਦੀ ਪੀਂਘ ਨੂੰ ਹੁਲਾਰਿਆਂ ਦੀ ਲੋੜ ਬੱਲੀਏ। ਇਹ ਨਕਸ਼ੇ ਖਿੱਚ ਕੇ ਰੱਖਤੇ ਦੇਖ ਨਾ, ਪਹਾੜਾਂ ਦਾ, ਚੀਲ ਦੇ ਦਰਖਤਾਂ ਦਾ।
ਵਾਹ, ਪਹਾੜਾਂ ਝੀਲ ਦਾ। ਹਾਂ,
ਹੂੰ ਤੇ ਬੜੀ ਇਦਾਂ ਦੀ ਪਿਕਅਪ ਬੜੀ ਸੀ।
ਮੈਂ ਪੜ੍ਹੇ ਕਿੰਨੇ ਕੁ ਹੈਗੇ ਸੀ ਜੀ?
ਹਾਂਜੀ, Didar ਨੇ ਦਸਵੀਂ ਕੀਤੀ ਸੀਗੀ ਤੇ ਉਸ ਤੋਂ ਬਾਅਦ ਉਹ ਮੈਂ ਲੋਕ ਸੁਰਾਂ ਕਿਤਾਬ 'ਚ ਇਹ ਗੱਲ ਵੀ ਲਿਖੀ ਸੀ, ਬੜਾ ਪਿਆਰਾ ਮਖੌਲ ਕੀਤਾ ਸੀ ਉਹਨੂੰ ਵੀ ਉਹ ਰਸਾਲੇ ਦੇਖ ਕੇ ਰੱਖ ਦਿੰਦਾ, ਅਖਬਾਰ ਦੀਆਂ ਵੀ ਬਸ ਉੱਪਰਲਾ ਹੈਡਿੰਗ ਪੜ੍ਹਦਾ, ਅਖਬਾਰ ਦੀ ਖਬਰ ਨਹੀਂ ਪੜ੍ਹਦਾ, ਰਸਾਲਿਆਂ ਦੀਆਂ ਫੋਟੋਆਂ ਦੇਖ ਕੇ ਰੱਖ ਦਿੰਦਾ, ਕਿਤਾਬ ਨੂੰ ਹੱਥ ਨਹੀਂ ਲਾਉਂਦਾ।
ਪੜ੍ਹੇ ਕਿੰਨੇ ਕੁ ਹੈਗੇ ਸੀ Didar Singh Sandhu? ਅੱਛਾ
ਵੀ ਉਹਨੂੰ ਪੁੱਛਿਆ ਵੀ ਯਾਰ ਕਹਿੰਦੇ ਆ ਵੀ ਸਾਹਿਤ ਪੜ੍ਹਨਾ, ਚੰਗੀਆਂ ਕਿਤਾਬਾਂ ਪੜ੍ਹਨਾ, ਅੰਦਰ ਗਿਆਨ ਹੁੰਦਾ, ਚਾਨਣ ਹੋ ਜਾਂਦਾ, ਵੀ ਤੂੰ ਪੜ੍ਹ ਲਿਆ ਕਰ। ਤੇ ਮੈਂ ਕਿਹਾ ਵੀ ਉਹਦਾ ਬੜਾ ਠੇਠ ਜਵਾਬ ਸੀ। ਉਹ ਕਹਿੰਦਾ ਜੇ ਮੈਂ ਪੜ੍ਹ ਲਿਆ ਨਾ ਤੇ ਫਿਰ ਮੇਰੇ ਗੀਤਾਂ 'ਚ ਰਲੌਟ ਹੋ ਜੂ, ਕਿਸੇ ਦਾ ਆਈਡੀਆ ਜੇ ਫਿਰ ਮੇਰੇ ਆਊਗਾ, ਫਿਰ ਇੱਦਾਂ ਮਤਲਬ ਕਹਿੰਦੇ। ਫਿਰ ਅਸੀਂ ਜਿਵੇਂ ਛਪਾਰ ਦੇ ਮੇਲੇ ਤੋਂ ਆਏ, ਮੈਂ ਕਿਹਾ ਉੱਥੇ ਭਗਤੂ ਦੀਆਂ, ਕੱਟੂ ਵਾਲੇ ਭਗਤੂ ਦੀਆਂ ਵੀ ਬੋਲੀਆਂ ਸੁਣੀਆਂ, ਉਹ ਕਈ ਸੁਣਾਈਆਂ ਉਹਨੂੰ। ਉਹਦੇ 'ਚੋਂ ਇੱਕ ਸੀ ਵੀ ਉਹਦੇ 'ਚ ਇੱਕ ਲਾਈਨ ਆਉਂਦੀ ਆ, ਭਾਬੀ ਬੈਠ ਜਾ ਮੱਥੇ ਤੋਂ ਘੁੰਡ ਚੱਕ ਕੇ ਨਹੀਂ ਮਿੱਤਰਾਂ ਨੇ ਪੱਗ ਬੰਨਣੀ।
ਜੀ ਜੀ ਜੀ।
ਮਤਲਬ ਮੱਥੇ ਨੂੰ ਸ਼ੀਸ਼ਾ ਕਿਹਾ, ਭਾਬੀ ਬੈਠ ਜਾ ਮੱਥੇ ਤੋਂ ਘੁੰਡ ਚੱਕ ਕੇ ਮਿੱਤਰਾਂ ਨੇ ਪੱਗ ਬੰਨਣੀ। ਤੇ ਉਹ ਕਹਿੰਦਾ ਲਾਈਨ ਤਾਂ ਵਧੀਆ, ਪਰ ਮੈਂ ਆਏਂ ਤਾਂ ਨਹੀਂ ਪਾਊਂਗਾ, ਮੈਂ ਇਹਨੂੰ ਆਪਦੇ ਅਨੁਸਾਰ ਢਾਲ ਕੇ ਪਾਊਂਗਾ।
ਅੱਛਾ,
ਫਿਰ ਉਹਨੇ ਆਪਦੇ ਗੀਤ ਜਿੱਦਾਂ ਪਾਈ, ਉਹ ਸੀ ਪੱਗ ਬੰਨਣੀ ਤੇਰੇ ਮਿੱਤਰਾਂ ਨੇ ਮੱਥੇ ਤੋਂ ਘੁੰਡ ਹਟਾ ਕੁੜੀਏ, ਮੂੰਹ ਤੇਰੇ ਤੋਂ ਲਿਸ਼ਕੋਰ ਵੱਲ ਪਵੇ ਸੂਰਜ ਵੱਲ ਪਿੱਠ ਪਵਾ ਕੁੜੀਏ। ਮਤਲਬ ਉਹਨੂੰ ਢਾਲ ਕੇ ਆਪਦੇ ਅਨੁਸਾਰ ਪਾਇਆ ਜਾਂਦਾ।
ਟਾਲ ਗਏ। ਹੂੰ
ਕ੍ਰੀਏਟਿਵ ਬਹੁਤ ਸੀ।
ਹੂੰ ਤੇ ਜਿਹੜੇ ਲਾਇਬ੍ਰੇਰੀ ਕਹਿੰਦੇ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪੜ੍ਹਦੇ ਪੁੜਦੇ ਨਹੀਂ ਹੈਗੇ, ਪਰ ਲਾਇਬ੍ਰੇਰੀ ਬਣਾਈ ਸੀ ਕਹਿੰਦੇ ਕਾਫੀ ਵੱਡੀ।
ਲਾਇਬ੍ਰੇਰੀ ਤਾਂ ਲੋਕਾਂ ਨੇ ਬਣਾਈ ਹੈ, ਉਹ ਤਾਂ ਉਹਦੀ ਯਾਦ 'ਚ ਸੱਜਣਾ ਮਿੱਤਰਾਂ ਨੇ, ਪੰਚਾਇਤ ਨੇ, ਸੱਜਣਾ ਮਿੱਤਰਾਂ ਨੇ ਬਣਾਈ ਹੈ, Didar ਨੇ ਆਪ ਤਾਂ ਨਹੀਂ ਸੀ ਬਣਾਈ।
ਜੀ। ਅੱਛਾ ਅੱਛਾ ਅੱਛਾ।
ਹਾਂ, ਤੇ ਉਹ ਕਹਿਣ ਲੱਗੇ ਵੀ ਚਲੋ ਪਿੰਡ 'ਚ ਉਹਦੀ ਯਾਦਗਾਰ ਬਣਾ ਦਈਏ ਇੱਦਾਂ।
ਹੂੰ
ਉਹਦਾ ਜਿਹੜਾ ਨਾਂ ਰੱਖਿਆ ਗਿਆ ਨਾ ਜੀ Didar,
ਜੀ
ਉਹ ਮੇਰੇ ਇੱਥੇ ਗੁਣਾਚੌਰ ਪਿੰਡ 'ਚ ਸੀ, ਮੇਰਾ ਵਾਹ ਪਿਆ। ਪੁਰਾਣਾ ਇੱਕ ਢਾਡੀ ਸੀ, ਢਾਡੀ Didar Singh ਰਟੈਂਡਾ, ਢਾਡੀ ਅਮਰ ਸਿੰਘ ਸ਼ੌਂਕੀ ਤੇ ਢਾਡੀ Didar Singh ਰਟੈਂਡਾ।
ਜੀ
ਰਟੈਂਡਾ ਉਹਦਾ ਪਿਛਲਾ ਪਿੰਡ ਸੀ।
ਜੀ।
ਉਹ ਬਾਰ ਦੇ ਵਿੱਚ ਪਾਕਿਸਤਾਨ 'ਚੋਂ ਬਹੁਤ ਪਾਪੂਲਰ ਕਵੀਸ਼ਰ ਸੀ, ਉਹਦੀਆਂ ਕਲੀਆਂ ਬਹੁਤ ਮਸ਼ਹੂਰ ਹੋਈਆਂ, ਜਿਵੇਂ ਜਿਹੜਾ ਸੀ ਨਾ ਚੱਕ ਕੇ ਝੰਮਣ ਹੀਰ ਡੋਲੀ ਬਹਿ ਗਈ ਖੇੜਿਆਂ ਦੀ, ਰਾਂਝੇ ਯਾਰ ਨੇ ਦਾਤੜ ਪੱਟੀ ਮਾਰੀ।
ਜੀ
ਇਹ ਢਾਡੀ Didar Singh ਰਟੈਂਡੇ ਦੀ ਆ, ਰਿਕਾਰਡਡ ਐਚ ਐਮ ਵਿੱਚ।
ਜੀ ਜੀ ਜੀ।
ਉਹ ਮਤਲਬ Didar ਦੇ ਬਾਪ ਨੇ ਪਾਕਿਸਤਾਨ 'ਚ ਢਾਡੀ Didar ਸਿੰਘ ਰਟੈਂਡੇ ਦਾ ਅਖਾੜਾ ਸੁਣਦਿਆਂ ਇੰਨਾ ਪ੍ਰਭਾਵਿਤ ਹੋਇਆ, ਉੱਥੇ ਸੁੱਖਣਾ ਸੁੱਖੀ ਵੀ ਜੇ ਕਿਤੇ ਅਗਲੀ ਵਾਰ ਵੀ ਮੇਰੇ ਮੁੰਡਾ ਹੋਇਆ, ਤਿੰਨ ਮੁੰਡੇ ਤਾਂ ਹੈ, ਜੇ ਚੌਥਾ ਮੁੰਡਾ ਹੋਇਆ ਮੈਂ ਉਹਦਾ ਨਾਂ Didar ਰੱਖੂੰਗਾ।
ਵਾਹ ਜੀ ਵਾਹ, ਹੋ ਗਿਆ, ਹੂੰ, ਕੀ ਬਾਤ ਹੈ ਨਾ।
ਉਹ ਹੋ ਗਿਆ ਤੇ ਉਹਦਾ ਨਾਂ Didar ਰੱਖਿਆ। ਤੇ ਦੇਖੋ ਫੋਕ ਦੇ ਵਿੱਚ ਵੀ ਹੈ।
ਹੈ ਤੇ ਸਰਗੋਧੇ ਲਾਗੇ ਹੈ ਨਾ, ਜ਼ਿਲ੍ਹਾ ਸਰਗੋਧੇ ਦੇ ਵਿੱਚ।
ਹਾਂਜੀ, ਉਧਰ ਸੀ। ਹਾਂ,
ਤੇ ਕਾਫੀ ਕਿੰਨੇ ਸਾਲ ਗਏ ਲਗਭਗ Didar Singh Sandhu ਸਾਹਿਬ ਨੇ?
ਉਮਰ ਜਦੋਂ,
ਨਹੀਂ, ਕਿੰਨੇ ਕੁ ਸਾਲ ਗਾਇਆ? ਵੈਸੇ ਤੇ ਬੜੀ ਜਵਾਨੀ ਭਰ ਦੇ ਵਿੱਚ ਹੀ, ਅਠਤਾਲੀ ਸਾਲ ਦੀ ਉਮਰ 'ਚ ਹੀ ਸਵਾਸ ਛੱਡ ਗਏ ਸੀ। ਵੀਹ ਬਾਈ ਸਾਲ ਗਾਇਆ ਉਹਨਾਂ ਨੇ ਲਗਭਗ।
ਹਾਂਜੀ ਹਾਂਜੀ, ਸੌਖਾ ਸੌਖਾ ਉਹਨਾਂ ਨੇ ਗਾਇਆ।
ਸੌਖਾ ਗਿਆ।
Didar ਦਾ ਕੋਈ ਉਸਤਾਦ ਨਹੀਂ ਸੀ, ਨਾ ਲਿਖਤ ਪੱਖੋਂ ਨਾ ਗਾਇਕੀ ਪੱਖੋਂ।
ਅੱਛਾ ਜੀ।